ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਅੱਜ ਆਪਾਂ ਤੁਹਾਨੂੰ ਦੱਸਾਂਗੇ ਚਾਕਾਂ ਤੇ ਗੁੰਮ ਪਾਈਪਿੰਨ ਲਾਉਣੀ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਮੇਰੀ ਰਿਕੁਐਸਟ ਆ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਲਓ ਜੀ, ਅੱਜ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਲਓ ਜੀ, ਆਹ ਆਪਾਂ ਸਿੱਧਾ ਪਾਸਾ ਕਮੀਜ਼ ਦਾ ਲੈ ਲਿਆ, ਆਹ ਆਪਾਂ ਨੇ ਲੈ ਲਈ ਲੈਸ। ਲੈਸ ਨੂੰ ਆਪਾਂ ਥੋੜੇ ਜਿਹੇ ਉੱਤੇ ਵਧਾ ਕੇ ਰੱਖਾਂਗੇ ਇਸ ਤਰ੍ਹਾਂ। ਇਸ ਤੋਂ ਇਲਾਵਾ ਆਪਾਂ ਐਵੇਂ ਇਹਨੂੰ ਫੋਲਡ ਕਰ ਦਾਂਗੇ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਇੱਥੇ ਆਪਾਂ ਧਰਾਂਗੇ ਮਸ਼ੀਨ। ਇਹਦੇ ਅੰਦਰਲੇ ਪਾਸੇ ਸੀਣ ਆਊਗੀ, ਬਾਹਰਲੇ ਪਾਸੇ ਸੀਣ ਨਹੀਂ ਆਉਂਦੀ ਜੀ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਐਵੇਂ ਫੋਲਡ ਕਰ ਲੈਣਾ। ਆਹ ਦੇਖੋ, ਇੱਧਰਲੇ ਪਾਸੇ ਆਪਾਂ ਇਸ ਤਰ੍ਹਾਂ ਇਹਨੂੰ ਐਵੇਂ ਮੋੜ ਦੇਣਾ। ਪਾਈਪਿੰਨ ਤੁਸੀਂ ਆਪਦੇ ਹਿਸਾਬ ਨਾਲ ਜਿੰਨੀ ਅੰਦਰ ਬਾਹਰ ਰੱਖਣੀ ਆ ਉਨੀ ਤੁਸੀਂ ਦੱਬ ਸਕਦੇ ਹੋ। ਇੱਥੋਂ ਚਾਕ ਕੋਲੋਂ ਆਪਾਂ ਥੋੜੀ ਜਿਹੀ ਉੱਪਰੋਂ ਇੱਥੋਂ ਐਵੇਂ ਕੱਟ ਦਾਂਗੇ। ਲਓ ਜੀ, ਇੱਕ ਚਾਕ ਤੇ ਆਪਣੀ ਲੱਗ ਗਈ। ਇਸੇ ਤਰ੍ਹਾਂ ਹੀ ਆਪਾਂ ਦੂਜੇ ਚਾਕ ਤੇ ਲਾਵਾਂਗੇ। ਲੱਗ ਕੇ ਸਾਰੇ ਚਾਕਾਂ ਤੇ ਰੈਡੀ ਹੋ ਗਈ। ਆਹ ਦੇਖੋ, ਤੁਹਾਨੂੰ ਕੋਲੇ ਕਰਕੇ ਦਿਖਾਉਣੇ ਆਪਾਂ। ਇੱਧਰਲੇ ਪਾਸੇ ਸੀਣ ਆਊਗੀ, ਇੱਧਰਲੇ ਪਾਸੇ ਸੀਣ ਨਹੀਂ ਆਉਂਦੀ।
ਆ ਲਓ, ਜ਼ਿਆਦੇ ਚਾਕਾਂ ਤੇ ਆਪਾਂ ਲੈਸ ਲਗਾਤੀ। ਆਹ ਦੇਖੋ, ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆਪਾਂ। ਇਹਦੇ ਬਾਹਰਲੇ ਪਾਸੇ ਕੋਈ ਵੀ ਸਿਉਣ ਨਹੀਂ ਹੈਗੀ। ਇਸ ਤਰ੍ਹਾਂ ਆਪਾਂ ਐਵੇਂ ਲਾਈ ਆ। ਇੱਧਰ ਦੇਖੋ, ਇਸੇ ਤਰ੍ਹਾਂ ਆਪਾਂ ਇੱਧਰ ਫੋਲਡ ਕਰਤਾ ਹੈ। ਆ ਦੇਖੋ, ਆਪਾਂ ਇਸੇ ਤਰ੍ਹਾਂ ਇਹਦੇ ਵਿੱਚ ਮੋੜ ਦਾਂਗੇ। ਆਹ ਦੇਖੋ, ਪਾਈਪਿੰਗ ਲਾਉਣ ਦਾ ਬਹੁਤ ਹੀ ਆਸਾਨ ਤਰੀਕਾ, ਬਹੁਤ ਛੇਤੀ ਘੱਟ ਸਮੇਂ ਵਿੱਚ ਲੱਗ ਕੇ ਤਿਆਰ ਹੁੰਦੀ ਹੈ। ਪੂਰੀ ਵਧੀਆ ਫਿਨਿਸ਼ਿੰਗ ਆਈ ਆ, ਕੋਈ ਇਹ ਤੇ ਉਹ ਨਹੀਂ ਹੈਗਾ। ਦੇਖੋ, ਕੋਈ ਬਾਹਰ ਸਿਉਣ ਨਹੀਂ ਹੋਈ, ਕੋਈ ਟੇਢਾ ਮੇਢਾ ਨਹੀਂ ਹੋਇਆ ਹੈਗਾ, ਜਮਾਂ ਸਹੀ ਲੱਗੀ। ਹਾਂ, ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਨੈਕਸਟ ਬਲੌਗ ਨਾਲ।